ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਦੱਸੋ ਤੁਹਾਡਾ ਕੀ ਹਾਲ ਚਾਲ? ਸਾਰੇ ਜਣੇ ਠੀਕ ਠਾਕ ਹੋ? ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ Harmeet Jassi ਤੇ। ਤੇ ਅਸੀਂ ਜਾ ਰਹੇ ਹਾਂ ਅੱਜ ਤੀਆਂ ਦਾ ਸੰਧਾਰਾ ਦੇਣ ਜੀ। ਅੰਗੇਜਮੈਂਟ ਹੋਈ ਹੋਈ ਸੀ ਭਾਣਜੇ ਦੀ, ਅੱਜ ਅਸੀਂ ਉਹਦੀ ਘਰ ਵਾਲੀ ਨੂੰ ਸੰਧਾਰਾ ਦੇਣ ਜਾ ਰਹੇ ਹਾਂ ਸਾਉਣ ਦਾ। ਸਾਰੇ ਜਣੇ ਗੱਡੀ ਦੇ ਵਿੱਚ ਬੈਠੇ ਹਾਂ ਤੇ ਤੀਆਂ ਦਾ ਸੰਧਾਰਾ ਅਸਲੀ 'ਚ ਹੁੰਦਾ ਕਿਵੇਂ, ਤੁਹਾਨੂੰ ਮੈਂ ਉੱਥੇ ਜਾ ਕੇ ਵੀਡੀਓ ਬਣਾ ਕੇ ਦਿਖਾਉਂਗੀ। ਫਿਰ ਪੀਂਘ, ਲਾਸ ਅਸੀਂ ਸਾਰਾ ਕੁਝ ਲੈ ਕੇ ਆਏ ਹਾਂ ਤੇ ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਦਿਖਾਉਂਦੇ ਹਾਂ ਅੱਗੇ।
ਨਹੀਂ ਨਹੀਂ ਫੋਟੋ।
ਸਾਡਾ ਜੀਵੇ ਜੀ ਪਰਿਵਾਰ ਅਲੇ ਕੀ ਲਈ ਗਿਆ
ਲੈ ਮੈਂ ਬਣਾ, ਤੂੰ ਵਗ ਜਾ ਕੋਲ, ਭੈਣ ਦੇ ਕੋਲ ਜਾ।
ਭੈਣ ਕੋਲ ਜਾ।
ਬਸ ਕੋਈ ਨਹੀਂ।
ਲਓ ਜੀ, ਅਸੀਂ ਲਿਆਏ ਸੰਧਾਰੇ ਦਾ ਸਮਾਨ ਤੇ ਜਿਹੜੀ ਕੁੜੀ ਦੀ ਇੰਗੇਜਮੈਂਟ ਹੋਈ ਹੈ ਮੇਰੇ ਭਾਣਜੇ ਦੇ ਨਾਲ, ਉਹਨੂੰ ਅਸੀਂ ਸੂਟ ਸਾਟ ਚੇਂਜ ਕਰਵਾ ਕੇ ਹੁਣ ਅਸੀਂ ਉਹਨੂੰ ਰੈਡੀ ਕਰ ਰਹੇ ਹਾਂ, ਤਿਆਰ ਕਰ ਰਹੇ ਹਾਂ ਵਧੀਆ ਤਰੀਕੇ ਨਾਲ। ਤੇ ਸੰਧਾਰਾ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ, ਜਿਹੜੀ ਕੁੜੀ ਵਿਆਹੀ ਹੁੰਦੀ ਹੈ ਉਹਦੇ ਤਾਂ ਪੇਕੇ ਦੇ ਕੇ ਆਉਂਦੇ ਆ ਉਹਨੂੰ ਸੰਧਾਰਾ, ਹੈ ਨਾ। ਜਿਹੜੀ ਕੁੜੀ ਹਲੇ ਵਿਆਹੀ ਨਹੀਂ ਹੁੰਦੀ, ਸ਼ਗਨ ਹੋਇਆ ਹੁੰਦਾ, ਫਿਰ ਉਹਦੇ ਸਹੁਰੇ ਆਉਂਦੇ ਆ ਸੰਧਾਰਾ ਲੈ ਕੇ। ਤੇ ਅਸੀਂ ਅੱਜ ਸੰਧਾਰਾ ਲੈ ਕੇ ਪਹੁੰਚੇ ਹੋਏ ਹਾਂ। ਵਧੀਆ ਲੱਗਦੇ ਆ ਪੁਰਾਣੇ ਰੀਤੀ ਰਿਵਾਜ, ਸਾਨੂੰ ਤਾਂ ਬਹੁਤ ਅੱਛੇ ਲੱਗਦੇ ਨੇਗੇ। ਹੁਣ ਇਹ ਗੁੜੀਆ ਗੀ, ਮੇਰੀ ਭਾਣਜੀ ਹੈ, ਇਹ ਗੁੱਤ ਕਰਨਗੇ। ਅਲੱਗ ਅਲੱਗ ਮਤਲਬ ਸਾਰੇ ਅਲੱਗ ਅਲੱਗ ਵਿਹਾਰ ਕਰਦੇ ਆ, ਬੜੇ ਸ਼ੌਂਕ ਨਾਲ ਹੈ ਨਾ ਤਿਆਰ ਕੀਤਾ ਜਾਂਦਾ ਹੈਗਾ। ਅਸਲ 'ਚ ਨਾ ਇਹ ਰੀਤੀ ਰਿਵਾਜ ਹੁਣ ਤਾਂ ਘੱਟਦੇ ਜਾ ਰਹੇ ਨੇਗੇ। ਪਹਿਲਾਂ ਤਾਂ ਮਤਲਬ ਬਹੁਤ ਜ਼ਿਆਦਾ ਜ਼ਰੂਰੀ ਮੰਨਿਆ ਜਾਂਦਾ ਸੀ। ਇਹਨਾਂ ਚੀਜ਼ਾਂ ਦੇ ਨਾਲ ਇੱਕ ਦੂਜੇ ਨਾਲ ਸਾਡਾ ਪਿਆਰ, ਸਤਿਕਾਰ, ਸਾਂਝ ਬਣੀ ਰਹਿੰਦੀ ਸੀਗੀ ਅਤੇ ਬਹਾਨੇ ਨਾਲ ਫੈਮਲੀਆਂ ਇਕੱਠੀਆਂ ਹੋ ਜਾਂਦੇ। ਹੁਣ ਅੱਜ ਵੀ ਅਸੀਂ ਦੇਖੋ, ਅੱਜ ਕੱਲ੍ਹ ਦੀ ਇੰਨੀ ਬਿਜ਼ੀ ਲਾਈਫ ਆ ਨਾ, ਅਤੇ ਸਾਰੇ ਜਣੇ ਅਸੀਂ ਵਧੀਆ ਇਕੱਠੇ ਹੋ ਗਏ, ਮਿਲ ਲਏ, ਇੰਜੋਏ ਵੀ ਕਰ ਰਹੇ ਹਾਂ। ਅਤੇ ਨਾਲੇ ਕੁੜੀਆਂ ਦੀਆਂ ਰੀਝਾਂ ਸੱਧਰਾਂ ਹੁੰਦੀਆਂ ਨੇ, ਹੈ ਨਾ। ਸਹੁਰਿਆਂ ਘਰੇ ਵੀ ਉਹਨਾਂ ਦੀਆਂ ਰਾਏ ਸੱਧਰਾਂ ਹੁੰਦੀਆਂ ਨੇ, ਰੀਝਾਂ ਹੁੰਦੀਆਂ ਨੇ, ਪੇਕਿਆਂ ਘਰੇ ਵੀ। ਸਹੁਰਿਆਂ ਘਰੇ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਮੇਰੇ ਪੇਕੇ ਆਉਣ, ਹੈ ਨਾ। ਅਤੇ ਹੁਣ ਜਿਵੇਂ ਇੰਗੇਜਮੈਂਟ ਹੋਈ ਹੋਈ ਸੀ ਤਾਂ ਕੁੜੀਆਂ ਨੂੰ ਹੁੰਦਾ ਹੀ ਆ ਵੀ ਮੇਰੇ ਸਹੁਰੇ ਆਉਣ। ਅਸੀਂ ਆਹ ਦੇਖੋ ਲਾਸ ਲੈ ਕੇ ਆਏ ਹਾਂ, ਡੈਕੋਰੇਟ ਕਰਵਾ ਕੇ ਫੱਟੀ ਵੀ ਲੈ ਕੇ ਆਏ ਹਾਂ ਅਤੇ ਅਸੀਂ ਹੁਣ ਪੀਂਘ ਵੀ ਪਾਵਾਂਗੇ। ਪਹਿਲਾਂ ਸ਼ਗਨ ਵਿਹਾਰ ਕਰਾਂਗੇ, ਸ਼ਗਨ ਵਿਹਾਰ ਕਰਨ ਤੋਂ ਬਾਅਦ ਫੱਟੀ ਆ। ਚੂੜੀਆਂ ਲੈ ਕੇ ਆਏ ਹਾਂ, ਕੁੜੀ ਦੀਆਂ ਵੀ ਲੈ ਕੇ ਆਏ ਹਾਂ ਚੂੜੀਆਂ, ਕੁੜੀ ਦੀਆਂ ਸਹੇਲੀਆਂ ਦੀਆਂ, ਉਹਦੀਆਂ ਭੈਣਾਂ ਦੀਆਂ, ਸਾਰਿਆਂ ਲਈ ਚੂੜੀਆਂ ਲੈ ਕੇ ਆਏ ਹਾਂ। ਅਤੇ ਕਿਉਂਕਿ ਕੁੜੀਆਂ ਨੂੰ ਸ਼ੌਂਕ ਹੁੰਦਾ ਇਹ ਚੀਜ਼ਾਂ ਦਾ, ਛੋਟੀਆਂ ਛੋਟੀਆਂ ਚੀਜ਼ਾਂ ਦਾ। ਅਤੇ ਨਾਲੇ ਕਹਿੰਦੇ ਜੀ ਛੋਟੀਆਂ ਛੋਟੀਆਂ ਖੁਸ਼ੀਆਂ ਤੁਹਾਨੂੰ ਮਿਲਦੀਆਂ ਨੇ ਨਾ, ਉਹਨਾਂ ਨੂੰ ਪ੍ਰਾਪਤ ਕਰ ਲਓ, ਜਿਹੜੀਆਂ 'ਤੇ ਬਾਹਲਾ ਕੁਛ ਇਨਵੈਸਟ ਨਹੀਂ ਹੁੰਦਾ, ਹੈ ਨਾ। ਅਤੇ ਨਾਲੇ ਤਾਂ ਸਾਡਾ ਪਿਆਰ ਸਤਿਕਾਰ ਬਣਿਆ ਰਹਿੰਦਾ, ਸਾਂਝ ਉੱਧਰੋਂ ਉੱਧਰੀ ਰਿਸ਼ਤੇਦਾਰੀ ਵਾਲੀ, ਨਾਲੇ ਕੁੜੀਆਂ ਦੀਆਂ ਵਿਚਾਰੀਆਂ ਦੀਆਂ ਰੀਝਾਂ ਸੱਧਰਾਂ ਹੁੰਦੀਆਂ ਨੇ, ਉਹ ਕਦੇ ਵੀ ਸਾਨੂੰ ਰੋਲਣੀਆਂ ਨਹੀਂ ਚਾਹੀਦੀਆਂ, ਖਿਆਲ ਰੱਖਣਾ ਚਾਹੀਦਾ। ਅਤੇ ਦੇਖੋ ਕਿੰਨੀ ਸ਼ਰੀਫ ਜਿਹੀ ਬਣ ਕੇ ਬੈਠੀ ਹੈ ਵਿਚਾਰੀ, ਤਿਆਰ ਹੋਈ ਜਾਂਦੀ ਹੈ।
ਪਰ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈ। ਇੰਨੀ ਗਰਮੀ 'ਚ ਸਾਨੂੰ ਤਿਆਰ ਤੂਰ ਜਿਹਾ ਹੋਣਾ ਤਾਂ ਸਾਰਿਆਂ ਨੂੰ ਮੁਸ਼ਕਿਲ ਵੀ ਲੱਗਿਆ, ਅਤੇ ਜਿਹਨੂੰ ਤਿਆਰ ਕਰ ਰਹੇ ਉਹਨੂੰ ਵੀ ਵਿਚਾਰੇ ਨੂੰ ਮੁਸ਼ਕਿਲ ਜਿਹਾ ਤਾਂ ਲੱਗ ਰਿਹਾ ਹੋਣਾ, ਪਰ ਕੁੜੀਆਂ ਨੂੰ ਗਰਮੀ ਗੁਰਮੀ ਫਿਰ ਉਦੋਂ ਲੱਗਦੀ ਨਹੀਂ। ਕੁੜੀਆਂ ਨੂੰ ਤਿਆਰ ਹੋਣ ਦਾ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਸ਼ੌਂਕ ਜ਼ਿਆਦਾ ਹੀ ਹੁੰਦਾ ਹੈਗਾ। ਉਹ ਸੀ ਪਰਾਂਦੀ ਜੀ। ਹੁਣ ਸਾਡੀ ਸਰਬੀ ਮੇਰੀ ਭਾਣਜੀ ਪਰਾਂਦੀ ਪਾਊਗੀ ਅਤੇ ਇੱਕ ਕੁੜੀ ਸਾਡੀ ਸਿਰ ਗੁੰਦ ਰਹੀ ਹੈ, ਜਿਵੇਂ ਪਹਿਲਾਂ ਗਾਉਂਦੇ ਹੁੰਦੇ ਸੀ ਗੀਤ, ਸਿਰ ਗੁੰਦ ਦੇ ਕਪੱਤੀਏ ਤਾਰਾ ਰਾ ਰਾ ਰਾ, ਸਿਰ ਗੁੰਦ ਦੇ ਕਪੱਤੀਏ ਤੀਰੀ ਰੀ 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 ਰੀ, ਸਿਰ ਗੁੰਦ ਦੇ ਕਪੱਤੀਏ ਨੈਣੇ ਨੀ ਉੱਤੇ ਪਾ ਦੇ ਡਾਕ ਬੰਗਲਾ, ਨੀ ਉੱਤੇ ਪਾ ਦੇ ਡਾਕ ਬੰਗਲਾ। ਮੈਨੂੰ ਡਾਕ ਬੰਗਲਾ ਨਾ ਤੀਰੀ ਰੀ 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 ਰੀ, ਮੈਨੂੰ ਡਾਕ ਬੰਗਲਾ ਨਾ ਤਾਰਾ ਰਾ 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 ਰਾ, ਮੈਨੂੰ ਡਾਕ ਬੰਗਲਾ ਨਾ ਆਵੇ ਨੀ ਉੱਤੇ ਪਾ ਦੂੰ ਮੋਰ ਘੁੱਗੀਆਂ, ਨੀ ਉੱਤੇ ਪਾ ਦੂੰ ਮੋਰ ਘੁੱਗੀਆਂ। ਇਹ ਤੋਂ ਬਾਅਦ ਅਸੀਂ ਤਿਆਰ ਤੂਰ ਕਰਕੇ ਸ਼ਗਨ ਕਰਕੇ ਝੂਟੇ ਵੀ ਦੇਵਾਂਗੇ ਜੀ ਕੁੜੀ ਨੂੰ ਪੀਂਘ 'ਤੇ, ਆਪ ਵੀ ਝੂਟੇ ਲਵਾਂਗੇ। ਮਤਲਬ ਅਲੱਗ ਜਿਹਾ ਦਿਨ ਹੀ ਲੱਗ ਰਿਹਾ ਅੱਜ, ਕਿਉਂਕਿ ਇੰਨੀ ਬਿਜ਼ੀ ਲਾਈਫ ਆ ਸਭ ਦੀ, ਤੁਹਾਡੀ ਵੀ ਸਾਰਿਆਂ ਦੀ ਬਿਜ਼ੀ ਹੋਣੀ ਲਾਈਫ ਆ ਨਾ ਅੱਜ ਕੱਲ੍ਹ, ਇੱਦਾਂ ਹੀ ਆ ਸਭ ਦੀ ਲਾਈਫ ਬਿਜ਼ੀ ਆ। ਕੋਈ ਜੋਬ ਕਰ ਰਿਹਾ, ਕੋਈ ਕਿਵੇਂ, ਕੋਈ ਬਿਜ਼ਨਸ 'ਚ ਬਿਜ਼ੀ ਹੈ ਨਾ, ਬੱਚਿਆਂ ਤੱਕ ਸਭ ਬਿਜ਼ੀ ਨੇ ਆਪੋ ਆਪਦੀ ਪੜ੍ਹਾਈ ਲਿਖਾਈ 'ਚ ਹੈ ਨਾ, ਸਕੂਲਾਂ ਕਾਲਜਾਂ 'ਚ ਕਿਸੇ ਕੋਲ ਫੁਰਸਤ ਨਹੀਂ ਹੈਗੀ। ਅਤੇ ਇਹ ਮੇਰੇ ਸਿਸਟਰ ਨੇਗੇ, ਇਹ ਨੇਲ ਪੇਂਟ ਲਗਾ ਰਹੇ ਨੇ ਹੁਣ। ਲਓ ਜੀ, ਹੋ ਗਈ ਸਾਡੀ ਕੁੜੀ ਤਿਆਰ, ਮੈਂ ਕੁੜੀ ਹੀ ਕਹਿੰਦੀ ਹੁੰਦੀ ਹਾਂ। ਅਤੇ ਲਓ ਜੀ, ਕਿਊਟ ਜੀ ਬਣ ਗਈ, ਹੱਸ ਰਹੀ ਹੈ ਵਿਚਾਰੀ ਅਤੇ ਕਰਲ ਜਿਹੇ ਪਾਈ ਜਾਂਦੀ ਵਾਲਾਂ ਦੇ ਵਿੱਚ। ਵਿਚਾਰੀ ਬੈਠੀ ਹੈ ਸ਼ਰੀਫ ਜਿਹੀ ਬਣੀ ਮੂਹਰੇ ਵੀ ਕਰ ਦਿਓ ਮੈਨੂੰ ਤਿਆਰ। ਅਤੇ ਤੁਸੀਂ ਨਾ ਲਾਸਟ ਤੱਕ ਵੀਡੀਓ ਜ਼ਰੂਰ ਦੇਖੋ। ਬਸ ਆਪਾਂ ਇਹ ਤੋਂ ਬਾਅਦ ਪੀਂਘ ਹੀ ਪਾਵਾਂਗੇ, ਪੀਂਘ ਵਾਲੀ ਵੀਡੀਓ ਵੀ ਸਾਡੀ ਜ਼ਰੂਰ ਦੇਖਿਓ ਜੀ। ਅਤੇ ਤੁਸੀਂ ਕਮੈਂਟ ਕਰਕੇ ਵੀ ਦੱਸਣਾ ਤੁਹਾਡੇ ਚੋਂ ਸੰਧਾਰਾ ਲੈ ਕੇ ਕੌਣ ਕੌਣ ਜਾਂਦਾ, ਜਿਨ੍ਹਾਂ ਦੇ ਮਤਲਬ ਕੁੜੀਆਂ ਵਿਆਹੀਆਂ ਹੋਈਆਂ ਨੇ ਜਾਂ ਭਰਾ ਆਪਦੀਆਂ ਭੈਣਾਂ ਕੋਲੇ ਕਿਹੜੇ ਕਿਹੜੇ ਸੰਧਾਰਾ ਲੈ ਕੇ ਜਾਂਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਕੁੜੀਆਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾ ਕਿੰਨਾ ਨੂੰ ਸੰਧਾਰਾ ਆਉਂਦਾ ਹੈਗਾ। ਠੀਕ ਹੈ ਜੀ, ਕਮੈਂਟ ਕਰਿਓ ਜ਼ਰੂਰ ਅਤੇ ਲਾਸਟ ਤੱਕ ਸਾਰੀ ਵੀਡੀਓ ਦੇਖਿਓ ਆਪਣੀ। ਲਓ ਜੀ, ਇਹ ਮੇਰੇ ਵੱਡੇ ਸਿਸਟਰ ਨੇ ਜਿਨ੍ਹਾਂ ਦੇ ਬੇਟੇ ਨੂੰ ਇਹ ਗੁੜੀਆ ਮੰਗੀ ਹੋਈ ਆ, ਅੰਗੇਜਮੈਂਟ ਹੋਈ ਆ। ਇਹ ਵੱਡੀ ਸਿਸਟਰ ਨੇ ਮੇਰੇ ਗ੍ਰੀਨ ਸੂਟ ਵਾਲੇ।
ਅੱਜ ਤਾਂ ਜੀ ਸਾਡਾ ਸਾਰਾ ਦਿਨ ਕਹਿੰਦੇ ਹੁੰਦੇ ਨਾ ਕਿ ਤੀਆਂ ਵਰਗਾ ਲੰਘਿਆ, ਤੀਆਂ ਵਰਗਾ ਦਿਨ ਕਿ ਤੀਆਂ ਹੀ ਨੇਗੀਆਂ ਬਸ। ਆਹ ਪਿਆ ਜੀ ਸਾਰਾ ਸਮਾਨ ਸੰਧਾਰੇ ਦਾ। ਇਹ ਮੇਰੇ ਮੰਮੀ ਨੇਗੇ। ਮੰਮੀ ਵੀ ਅੱਜ ਖੁਸ਼ ਆ ਪੂਰੇ ਵੀ ਮੇਰੀ ਦੋਹਤ ਨੂੰਹ ਨੂੰ ਅਸੀਂ ਸ਼ਗਨ ਕਰਨ ਆਏ ਹਾਂ, ਤੀਆਂ ਦਾ ਸਮਾਨ ਦੇਣ ਆਏ ਹਾਂ। ਇਹ ਵੱਡੀ ਸਿਸਟਰ ਨੇ। ਸਾਰੇ ਰਿਸ਼ਤੇਦਾਰ ਇਕੱਠੇ ਹੋਏ ਆ ਅਤੇ ਇਹ ਭਾਈ ਕੁੜੀ ਦੇ ਨਿ ਛੋਟੇ ਛੋਟੇ ਗਿਫਟ, ਅੰਗੂਠੀ, ਝਾਂਜਰਾਂ ਅਤੇ ਚੂੜੀਆਂ ਹੈ ਨਾ। ਬੜੀ ਖੁਸ਼ ਹੋ ਰਹੀ ਸੀ ਵਿਚਾਰੀ ਮਨ ਹੀ ਮਨ 'ਚ ਕੁੜੀ। ਇਹ ਮੇਰੀ ਸਿਸਟਰ ਆ ਜੀ। ਲੋ ਪਾ ਲਈ ਜੀ ਅਸੀਂ ਪੀਂਘ, ਝੂਟੇ ਲੈਣੇ ਕਰਤੇ ਸ਼ੁਰੂ। ਹੁਣ ਸਾਰੇ ਵਾਰੀ ਨਾਲ ਇੱਥੇ ਝੂਟੇ ਲੈਣਗੇ। ਇਹ ਮੇਰੇ ਮੋੜਾਂ ਵਾਲੇ ਸਿਸਟਰ ਨੇ। ਇਹ ਤੁਹਾਨੂੰ ਪਤਾ ਮੈਂ ਆ ਜੀ। ਐਂ ਝੂਟੇ ਲੈ ਰਹੇ ਹਾਂ ਜੀ ਅਸੀਂ ਤਾਂ। ਮਜ਼ਾ ਆ ਰਿਹਾ ਅੱਜ, ਬਹੁਤ ਜ਼ਿਆਦਾ ਵਧੀਆ ਲੱਗਿਆ, ਸਾਰਾ ਦਿਨ ਬਹੁਤ ਵਧੀਆ ਲੰਘਿਆ।